ਕੂਕਾ ਪਿਆਰ ਦਾ ਮਿਲੇ ਓ ਰੱਬਾ ਘੱਲ ਦੇਵੀਂ, ਬਾਰੀ ਦਿਲ ਦੀ ਉਹਦੇ ਲਈ ਮੈਂ ਖੋਲ੍ਹ ਰੱਖੀ। ਕੋਈ ਮਹਿਰਮ ਦਿਲ ਦਾ ਮਿਲਦਾ ਨਾ, ਵਿਹੜਾ ਦਿਲ ਦਾ ਜਿਸ ਬਿਨ ਖਿਲਦਾ ਨਾ। ਪਾਗਲ ਵਕੜੀ ਘੁੱਟ ਕੇ ਮੈਨੂੰ ਸੀਨੇ ਵਿੱਚ ਲਕੋ ਲੈਂਦਾ। ਮੈਂ ਵੀ ਉਹਦੀ ਹੋ ਜਾਂਦੀ ਜੇ ਉਹ ਵੀ ਮੇਰਾ ਹੋ ਜਾਂਦਾ।
ਬਹੁਤ ਅੱਛੇ।
ਸਾਲ 16ਵੇਂ ਚ ਮਚੀ ਦੁਹਾਈ ਏ, ਮੇਰੀ ਜਾਨ ਲਬਾਂ ਤੇ ਆਈ ਏ। ਉੱਲਾ ਪਟਕਾ ਕਿੱਧਰੋਂ ਮੇਰੇ ਰਸ ਲਬਾਂ ਵਿੱਚ ਚੋ ਜਾਂਦਾ। ਮੈਂ ਵੀ ਉਹਦੀ ਹੋ ਜਾਂਦੀ ਜੇ ਉਹ ਵੀ ਮੇਰਾ ਹੋ ਜਾਂਦਾ। ਰਾਤੀਂ ਸੁਪਨੇ ਚ ਚੋਰੀ ਆਉਂਦਾ ਓ, ਅੱਖਾਂ ਖੋਲ੍ਹਾਂ ਨਾ ਫੇਰ ਤੇ ਆਉਂਦਾ ਓ। ਲੈ ਕੇ ਧਾਗਾ ਪਿਆਰਾਂ ਦਾ ਮੇਰੇ ਹੰਝੂਆਂ ਦਾ ਹਾਰ ਪਰੋ ਜਾਂਦਾ। ਮੈਂ ਵੀ ਉਹਦੀ ਹੋ ਜਾਂਦੀ ਜੇ ਉਹ ਵੀ ਮੇਰਾ ਹੋ ਜਾਂਦਾ। ਕਾਮੀ ਆਸ਼ਿਕ ਚੱਕਰ ਲਾਉਂਦੇ ਨੇ, ਨਾਂ ਮਨ ਮੇਰੇ ਨੂੰ ਪਾਉਂਦੇ ਨੇ। ਲਾਭ ਜਿਹਾ ਜੇ ਮਿਲ ਜਾਂਦਾ, ਵਿੱਚ ਆਪਾ ਜੀ ਦੇ ਖੋ ਜਾਂਦਾ। ਮੈਂ ਵੀ ਉਹਦੀ ਹੋ ਜਾਂਦੀ, ਮੈਂ ਵੀ ਉਹਦੀ ਹੋ ਜਾਂਦੀ ਜੇ ਉਹ ਵੀ ਮੇਰਾ ਹੋ ਜਾਂਦਾ। ਮੋਰ ਸਾਉਣ ਚ ਪੈਲਾਂ ਪਾਉਂਦੇ ਨੇ, ਕੁੜੀਆਂ ਦੇ ਜੀ ਲਲਚਾਉਂਦੇ ਨੇ। ਗਿੱਧਾ ਭੰਗੜਾ ਮੈਂ ਵੀ ਪਾ ਲੈਂਦੀ, ਗਿੱਧਾ ਭੰਗੜਾ ਮੈਂ ਵੀ ਪਾ ਲੈਂਦੀ ਜੇ ਮੇਰੇ ਵੱਲ ਖਲੋ ਜਾਂਦਾ। ਭਰ ਦੇਂਦਾ ਲਾਭ ਹੁੰਗਾਰਾ ਜੇ, ਭਰ ਦੇਂਦਾ ਲਾਭ ਹੁੰਗਾਰਾ ਜੇ ਪਿੰਡ ਲਹਿਲੀ ਵਾਸਾ ਹੋ ਜਾਂਦਾ। ਭਰ ਦੇਂਦਾ ਲਾਭ ਹੁੰਗਾਰਾ ਜੇ ਪਿੰਡ ਲਹਿਲੀ ਵਾਸਾ ਹੋ ਜਾਂਦਾ। ਹੋ ਜਾਂਦਾ ਨੀ ਹੋ ਜਾਂਦਾ, ਮੇਰੇ ਦਿਲ ਦਾ ਜਾਨੀ ਹੋ ਜਾਂਦਾ। ਹੋ ਜਾਂਦਾ ਨੀ ਹੋ ਜਾਂਦਾ, ਮਖਾਂ ਲਹਿਲੀ ਵਾਲਾ ਹੋ ਜਾਂਦਾ।
ਬਹੁਤ ਅੱਛਾ ਜੀ, ਬਹੁਤ ਅੱਛਾ।
ਇੰਨੀ ਜਲਦੀ ਲਹਿਲੀ ਵਾਲਾ।